ਜਿਹੜੇ ਏਜੰਟ ਆ ਨਾ, ਕਬੂਤਰਬਾਜ਼ ਆ ਜਿਹੜੇ ਵੀ ਹੈਗੇ ਆ, ਤੇ ਇਹ ਬਾਜ ਆ ਜਾਣ। ਇਹਨਾਂ ਏਜੰਟਾਂ ਨੂੰ ਚੇਤਾਵਨੀ ਦੇਣਾ, ਬੰਦੇ ਦੇ ਪੁੱਤ ਬਣ ਕੇ ਇਹਨਾਂ ਬੱਚਿਆਂ ਨੂੰ ਛੱਡ ਦਿਓ। ਜੇ ਕੋਈ ਗੱਲਬਾਤ ਹੋ ਗਈ, ਕੋਈ ਅਬੀ ਨਬੀ ਹੋ ਗਈ, ਤੇ ਤੁਹਾਡੀਆਂ ਪੀੜ੍ਹੀਆਂ ਤੱਕ ਗਾਂਹ ਕੰਬਣਗੀਆਂ ਵੀ ਅਸੀਂ ਇਹ ਕੰਮ ਕਿਉਂ ਕੀਤਾ, ਤੇ ਤੁਹਾਡੇ ਪੁੱਤ ਪੋਤਰੇ ਤੱਕ ਪਛਤਾਉਣਗੇ। ਉਹਨੂੰ ਕਹਾ ਚੰਗਾ ਨਹੀਂ ਕੀਤਾ, ਬੰਦੇ ਦੇ ਪੁੱਤ ਬਣ ਕੇ ਵਾਪਸ ਦੇ ਦਿਓ। ਜੇ ਬੱਚੇ ਵਾਪਸ ਨਾ ਨਾ ਆਏ ਤੇ ਸਾਰੇ ਪਰਿਵਾਰਾਂ ਤੇ ਇਹਨਾਂ ਦੇ A to Z ਜਿੰਨੇ ਇਹਨਾਂ ਦੀਆਂ ਰਿਸ਼ਤੇਦਾਰੀਆਂ, ਸਾਰਿਆਂ ਦੇ ਪਰਚੇ ਦਰਜ ਹੋਣਗੇ। ਆ ਹੁਣ ਇਹ ਦੱਸਦੇ ਪਏ ਆ ਆ ਆ ਜਿਹੜੀਆਂ ਦੋ ਲੇਡੀ ਆ ਏਜੰਟ ਆ, ਇਹ ਦੋਵੇਂ ਅਰੈਸਟ ਕਰ ਲਈਆਂ। ਇਹ ਕਹਿ ਕੇ ਐਸਐਸਪੀ ਸਾਹਿਬ ਨੂੰ ਇਹ ਅਰੈਸਟ ਕਰਾਤੀਆਂ। ਇਹ ਇੱਥੋਂ ਦੀਆਂ, ਇਹ ਸਾਡੇ ਪੰਜਾਬ ਦੀਆਂ ਬੀਬੀਆਂ ਇਹ ਅੰਮ੍ਰਿਤਸਰ ਦੀਆਂ। ਇਹਨਾਂ ਨੇ ਇਹਨਾਂ ਤੋਂ ਪੈਸੇ ਖੜੇ ਆ। ਹੁਣ ਜਿਹੜੇ ਵੀ ਅਗਲੇ ਬੰਨੇ ਏਜੰਟ ਆ ਜਿਨ੍ਹਾਂ ਇਹਨਾਂ ਬੱਚਿਆਂ ਨੂੰ ਕਿਡਨੈਪ ਕੀਤਾ ਤੇ ਜਿਹੜੇ ਪੈਸੇ ਮੰਗਦੇ ਪਏ ਆ, ਇਹ ਮੈਂ ਤਾਂ ਵੀਡੀਓ ਦੇ ਜ਼ਰੀਏ ਇਹ ਚੇਤਾਵਨੀ ਦੇਣਾ ਪਿਆ ਵੀ ਬਚਣਾ ਤੁਹਾਂ ਵੀ ਨਹੀਂਗਾ, ਤੇ ਬੰਦੇ ਦੇ ਪੁੱਤ ਬਣ ਕੇ ਇਹਨਾਂ ਬੱਚਿਆਂ ਨੂੰ ਛੱਡ ਦਿਓ। ਤਿੰਨੇ ਮੁੰਡੇ ਜਿਹੜੇ ਤੁਹਾਂ ਕਿਡਨੈਪ ਕੀਤੇ ਆ, ਇੱਕ ਇਹ ਭਾਊ ਨਹੀਂ ਦੱਸਣ ਦੇ ਆ, ਇੱਕ ਮੁੰਡਾ ਹੈਗਾ ਵਾ ਰਟੌਲਾਂ ਦਾ, ਇੱਕ ਲੋਹੀਆਂ ਲਾਗੇ ਦਾ, ਸੁਲਤਾਨਪੁਰ ਲੋਧੀ ਲਾਗੇ ਦਾ, ਤੇ ਇੱਕ ਇਹ ਸਾਡੇ ਪੱਟੀ ਹਲਕੇ ਦੇ ਰੱਤੇ ਗੁੱਦੇ ਪਿੰਡ ਦਾ। ਤੇ ਬੰਦੇ ਬਣ ਕੇ ਇਹਨਾਂ ਬੱਚਿਆਂ ਨੂੰ ਛੱਡ ਦਿਓ, ਨਹੀਂ ਤੇ ਤੁਹਾਡਾ ਲਿਹਾਜ਼ ਨਹੀਂ ਜੇ ਹੋਣਾ। ਤੁਹਾਡੇ ਤੋਂ ਇਹ ਇੱਕ ਇੱਕ ਰੁਪਈਆ ਵੀ ਤੁਹਾਨੂੰ ਵਾਪਸ ਕਰਨਾ ਪੈਣਾ, ਤੇ ਜੇ ਬੱਚਿਆਂ ਨੂੰ ਕੋਈ ਗੱਲ ਹੋ ਗਈ ਨਾ ਤੇ ਤੁਹਾਡੀਆਂ ਪੀੜ੍ਹੀਆਂ ਤੱਕ ਇਹਦਾ ਖਮਿਆਜਾ ਭੁਗਤਣਗੀਆਂ। ਤੁਹਾਡੇ ਨਾਲ ਆ, ਬਾਕੀ ਅਸੀਂ ਕਿਸੇ ਗੱਲੋਂ ਡਰਿਓ ਨਾ। ਅਸੀਂ ਜਿਹੜਾ ਇਹ ਇਹ ਹੁਣ ਕਿਹੜੀ ਕੰਟਰੀ ਆ ਇੱਥੇ ਦੱਸਦੇ ਆ ਜਿੱਥੇ
ਇਰਾਨ ਦੇ ਵਿੱਚ ਤਹਿਰਾਨ ਸ਼ਹਿਰ।
ਉਹ ਈਰਾਨ ਦਾ ਕੁਰਾਨ ਸ਼ਹਿਰ ਆ, ਤਹਿਰਾਨ।
ਹਾਂਜੀ, ਤਹਿਰਾਨ।
ਮੈਂ ਕਿਉਂਕਿ ਚਲੋ ਈਰਾਨ ਦੇ ਵਿੱਚ ਆਪਣੇ ਵੀ ਪੰਜਾਬੀ ਭੈਣ ਭਰਾ ਵੀ ਹੈਗੇ ਆ। ਈਰਾਨ ਦਾ ਤੁਰਾਨ ਸ਼ਹਿਰ ਆ, ਟੀ ਤੋਂ ਤੱਤੇ ਤੋਂ ਤੁਰਾਨ ਸ਼ਹਿਰ। ਜਿਹੜੇ ਕੋ ਪੰਜਾਬੀ ਭਰਾ ਸਾਡੇ ਉੱਥੇ ਹੈਗੇ, ਇਹ ਤਿੰਨੇ ਮੁੰਡੇ, ਤਿੰਨਾਂ ਦੀ ਫੋਟੋ ਹੈਗੀ ਆ ਕੋਈ?
ਹਾਂ।
ਆ ਆ ਆ ਮੁੰਡਾ ਆ, ਤੇ ਖਿਆਲ ਰੱਖਿਓ ਸਾਡੇ ਪੰਜਾਬੀ ਭਰਾ, ਜੇ ਕਿਤੇ ਪਤਾ ਲੱਗੇ ਕੋਈ। ਇੱਕ ਮੁੰਡਾ ਹੈਗਾ ਇੱਥੋਂ ਸਾਡਾ ਪੱਟੀ ਹਲਕੇ ਦਾ ਰੱਤੇ ਗੁੱਦੇ ਪਿੰਡ ਦਾ, ਇੱਕ ਮੁੰਡਾ ਹੈਗਾ ਰਟੌਲਾਂ ਦਾ, ਇੱਕ ਮੁੰਡਾ ਲੋਹੀਆਂ ਲਾਗੇ ਸੁਲਤਾਨਪੁਰ ਲੋਧੀ ਲੋਹੀਆਂ ਦਾ, ਤੇ ਇਹਨਾਂ ਦੀ ਮਦਦ ਕਰਿਓ ਜੇ। ਬਾਕੀ ਈਰਾਨ ਦੀ ਐਮਬੈਸੀ ਨੂੰ ਮੈਂ ਆਪਣੇ ਵੱਲੋਂ ਲੈਟਰ ਪਾਤੀ ਆ ਵੀ ਦੱਸਤਾ ਵੀ ਸਾਡੇ ਇੱਥੋਂ ਮੁੰਡੇ ਏਜੰਟ ਲੈ ਕੇ ਗਏ ਕਬੂਤਰਬਾਜ਼, ਤੇ ਉੱਥੇ ਜਾ ਕੇ ਇਹਨਾਂ ਨੂੰ ਕਿਡਨੈਪ ਕਰਕੇ ਇਹਨਾਂ ਤੇ ਅਣਮਨੁੱਖੀ ਤਸ਼ੱਦਦ ਕਰਦੇ ਪਏ ਆ। ਤੇ ਤਿੰਨਾਂ ਪਰਿਵਾਰ, ਇਹ ਨਹੀਂ ਵੀ ਇਕੱਲਾ ਇੱਕ ਕਰੋੜ, ਤਿੰਨਾਂ ਬੱਚਿਆਂ ਦੇ ਪਰਿਵਾਰਾਂ ਤੋਂ ਅੱਡ ਅੱਡ ਫੋਨ ਕਰਕੇ ਇਹ ਇਹਨਾਂ ਤੋਂ ਜਿਵੇਂ ਇੱਕ ਕਰੋੜ ਪਹਿਲਾਂ ਮੰਗਿਆ, ਹੁਣ ਪੰਜਾਹ ਮੰਗਦੇ ਪਏ, ਇਸ ਤਰ੍ਹਾਂ ਹੀ ਦੂਜੇ ਪਰਿਵਾਰਾਂ ਤੋਂ ਮੰਗਦੇ ਪਏ ਆ। ਤੇ ਇਹੋ ਜਿਹੇ ਜਿਹੜੇ ਹੈਗੇ ਆ ਏਜੰਟ, ਇਹੋ ਜਿਹੇ ਕਬੂਤਰਬਾਜ਼, ਉਹ ਬਾਜ ਆ ਜਾਂਦੇ। ਤੇ ਇੱਕ ਮੈਂ ਮਾਪਿਆਂ ਨੂੰ ਵੀ ਬੇਨਤੀ ਕਰਦਾ, ਜਿਹੜੇ ਇਹ ਮੇਰੇ ਕੋਲ ਕੱਲ੍ਹ ਆਏ ਵੀਰ, ਮੈਨੂੰ ਕੱਲ੍ਹ ਇਹਨਾਂ ਦੀ ਗੱਲ ਦਾ ਪਤਾ ਲੱਗਾ ਤੇ ਮੈਨੂੰ ਆਪ ਨੂੰ ਮਹਿਸੂਸ ਹੋਇਆ ਵੀ ਯਾਰ ਕੱਲਾ ਤੁਹਾਡਾ ਪੁੱਤ, ਇਹਨਾਂ ਦਾ ਕੱਲਾ ਮੁੰਡਾ ਹੈ, ਤੇ ਕੱਲੇ ਪੁੱਤ ਨੂੰ ਤੇ ਆਪਾਂ ਨੂੰ ਕਿਤੇ ਕੰਡਾ ਵੀ ਵੱਜੇ ਤੇ ਕੰਡਾ ਨਹੀਂ ਜਰਿਆ ਜਾਂਦਾ, ਤੇ ਉਹ ਕੁੱਟਣ ਮਾਰਨ ਦਾ ਤੇ ਤੀਜੇ ਮੁਲਕੋਂ ਵੀ ਅਰਬ ਕੰਟਰੀ ਦੇ ਵਿੱਚ ਬੈਠੇ ਆ, ਪਤਾ ਨਹੀਂ ਉਹਨਾਂ ਕੀ ਕੀਤਾ ਉਹ ਮੁੰਡੇ ਨਾਲ ਤੇ ਕੀ ਗਾਂਹ ਕਰਨਗੇ। ਮੈਂ ਮਾਪਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜਾ ਕੋਈ ਤੁਹਾਨੂੰ ਜਾਣਦਾ ਵਾ ਬੰਦਾ, ਚੰਗੇ ਏਜੰਟ ਤੋਂ ਆਪਦੀ ਫਾਈਲ ਲਾਓ ਜਿਹੜਾ ਵਾਕਈ ਸਹੀ ਤਰੀਕੇ ਨਾਲ ਬੱਚੇ ਨੂੰ ਦੇਸ਼ ਦੇ ਵਿੱਚ ਸਿੱਧਾ ਪਹੁੰਚਾਵੇ। ਹੁਣ ਇਹਨਾਂ ਨੂੰ ਕਿਹਾ ਸੀ ਬੱਚੇ ਨੂੰ ਆਸਟ੍ਰੇਲੀਆ ਭੇਜਣਾ, ਆਸਟ੍ਰੇਲੀਆ ਭੇਜਣਾ ਤੇ ਕਿੱਧਰ ਰਾਂ ਲਿਜਾ ਕੇ ਤੇ ਉੱਥੇ ਕਿਡਨੈਪ ਕਰਕੇ ਤੇ ਕੁੱਟਮਾਰ ਕਰਨ ਦੇ ਆ। ਮੈਂ ਮਾਪਿਆਂ ਨੂੰ, ਆਪਦੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭਾਵੇਂ ਤੁਹਾਡਾ ਇਕੱਲਾ ਪੁੱਤ ਹੈ ਤੇ ਭਾਵੇਂ ਦੋ ਪੁੱਤ ਨੇ ਤੇ ਭਾਵੇਂ ਤਿੰਨ ਪੁੱਤ ਆ, ਯਾਰ ਆਪਣੀਆਂ ਆਂਦਰਾਂ ਨੇ। ਬੱਚੇ ਤੇ ਬੱਚੇ ਹੁੰਦੇ, ਬੱਚੇ ਨੂੰ ਹੁੰਦਾ ਵੀ ਦੂਜਾ ਮੇਰਾ ਦੋਸਤ ਚੱਲ ਗਿਆ, ਮੈਂ ਵੀ ਬਾਹਰ ਚੱਲ ਜਾਂ, ਬੱਚੇ ਨੇ ਤੇ ਜਿੱਦ ਕਰਨੀ ਹੁੰਦੀ ਆ। ਪਰ ਇਹ ਸੋਚ ਜਿਹੜੀ ਆ ਉਹ ਵੱਡਿਆਂ ਨੇ ਰੱਖਣੀ ਹੁੰਦੀ ਆ, ਬਜ਼ੁਰਗਾਂ ਨੇ ਰੱਖਣੀ ਹੁੰਦੀ ਆ, ਮਾਂ ਪਿਓ ਨੇ ਸੋਚਣਾ ਹੁੰਦਾ ਆਪਦੇ ਬੱਚੇ ਨੂੰ ਘੱਲੋ। ਅਸੀਂ ਇਹ ਨਹੀਂ ਕਹਿੰਦੇ ਨਾ ਘੱਲੋ, ਪਰ ਘੱਲੋ ਕਿਸੇ ਪਾਏਦਾਰ ਬੰਦੇ ਰਾਹੀਂ ਜਿਹਦਾ ਤੁਹਾਨੂੰ ਪਤਾ ਹੋਵੇ ਵੀ ਇਹਨੇ ਬੜੇ ਬੱਚਿਆਂ ਦੇ ਵੀਜ਼ੇ ਲਵਾ ਲਵਾ ਕੇ ਵੱਖ-ਵੱਖ ਦੇਸ਼ਾਂ, ਉਹਦੇ ਬਾਰੇ ਪਹਿਲਾਂ ਪੂਰੀ ਪੜਤਾਲ ਕਰੋ, ਜਾਣਕਾਰੀ ਹੋਵੇ ਫਿਰ ਭੇਜੋ। ਨਾ ਤਿੰਨ ਮੁੰਡੇ ਆ ਤੇ ਤਿੰਨੇ ਮਾਂ ਪਿਓ ਕਰਲਾਉਂਦੇ ਫਿਰਦੇ ਆ, ਤੇ ਜਿਹੜੇ ਪੁੱਤ ਪਾ ਆਪਾਂ ਨੂੰ ਪਤਾ ਹੀ ਹੈ ਬੱਚੇ ਕਿਵੇਂ ਪਾਲਦੇ, ਭਾਵੇਂ ਧੀਆਂ ਹੋਣ ਪੁੱਤ ਹੋਣ, ਆਪਾਂ ਸਾਹੀਂ ਸਾਹ ਲੈਂਦੇ ਆ। ਤੇ ਹੁਣ ਜਦੋਂ ਬੱਚੇ ਨੂੰ ਕੁੱਟਣ ਮਾਰਨ ਦਾ ਆ ਤੇ ਕਈ ਤੇ ਹੋ ਸਕਦਾ ਇਸ ਤਰ੍ਹਾਂ ਬਲੈਕਮੇਲ ਹੋ ਕੇ ਪੈਸੇ ਪਾ ਵੀ ਦਿੰਦੇ ਹੋਣ। ਐਸਐਸਪੀ ਸਾਹਿਬ, ਇੱਕ ਨਾ ਤੁਹਾਡੀ ਨੌਲੇਜ ਹੀ ਹੋਣਾ ਵਾ, ਜਿਹੜਾ ਰੱਤੇ ਗੁੱਦੇ ਦਾ ਮੁੰਡਾ ਜਿਹੜਾ ਕਿਡਨੈਪ ਕਰ ਲਿਆ ਬਾਹਰ ਏਜੰਟਾਂ ਨੇ। ਹਾਂਜੀ, ਤੇ ਉਹ ਨਾ ਥੋੜਾ ਜਿਹਾ ਖਿੱਚ ਕੇ ਵਿੱਚੋਂ ਨਾ ਇੱਕ ਜਿਹੜੀ ਮੇਨ ਆ ਨਾ ਏਜੰਟ ਲੇਡੀ, ਉਹ ਅਜੇ ਨਹੀਂ ਫੜੀ ਗਈ। ਇਹਨਾਂ ਨੂੰ ਕਰੀਏ ਰੈਸਟ ਰੂਮ ਚ ਪੁੱਛੀਏ। ਨਹੀਂ, ਦੋ ਲੈਣ ਦੀਆਂ ਨਾ ਜਿਹੜੀਆਂ ਉੱਥੇ ਆਫਿਸ 'ਚ ਕੰਮ ਕਰਦੀਆਂ, ਜਿਹੜੀ ਹੈੱਡ ਆ ਇਹਨਾਂ ਦੀ ਚਰਨਜੀਤ ਕੌਰ, ਉਹ ਨਹੀਂ ਜੇ ਅਜੇ ਕਾਬੂ ਆਈ। ਹਾਂ, ਇਹ ਇਹ ਦੱਸਾਂ ਕਿ ਉਹ ਨਾ ਹੋਵੇ ਕੋਈ ਅਬੀ ਨਬੀ ਹੋ ਜੇ। ਇਹ ਇਹਨਾਂ ਨੂੰ ਥੋੜਾ ਜਿਹਾ ਖਿੱਚ ਕੇ ਇਹਨਾਂ ਨੂੰ ਪੁੱਛੀਏ ਵੀ ਵੀ ਕਿੱਥੇ। ਹਾਂ ਬਿਲਕੁਲ ਬਿਲਕੁਲ, ਨਹੀਂ ਮੈਨੂੰ ਪਤਾ ਵਾ ਵੀ ਇਹ ਕੱਲ੍ਹ ਹੀ ਗੱਲ ਹੋਈ, ਕੱਲ੍ਹ ਹੀ ਕਰਤਾ ਤੁਸੀਂ ਪਰਚਾ ਦਰਜ, ਵਧੀਆ ਗੱਲ ਹੋਈ ਆ। ਤੇ ਇਹ ਇਹ ਹੁਣ ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਅਰੈਸਟ ਕਰਾਈਏ। ਉਹਨੂੰ ਤੁਸੀਂ ਪ੍ਰੋਪਰ ਚੈੱਕ ਕਰਵਾਓ ਕਿ ਵੀਜ਼ਾ ਲੱਗਾ ਆ, ਇਹ ਅਸਲੀ ਹੈ ਵੀਜ਼ਾ। ਹੁਣ ਇਹਦਾ ਬੱਚੇ ਦਾ ਵੀਜ਼ਾ ਤੇ ਲੱਗਾ ਹੀ ਨਹੀਂ, ਕਹਿ ਦਿੱਤਾ ਉਹਨਾਂ ਵੀ ਟੂਰਿਸਟ ਵੀਜ਼ਾ ਲੱਗਾ ਆਸਟ੍ਰੇਲੀਆ ਦਾ, ਕੋਈ ਕਿਸੇ ਦੇਸ਼ ਦਾ ਵੀਜ਼ਾ ਨਹੀਂ। ਤੇ ਚੜਾ ਕੇ ਵਿਚਾਰਿਆਂ ਨੂੰ ਇਰਾਨ ਲੈ ਗਏ ਆ ਤੇ ਉੱਥੇ ਜਾ ਕੇ ਕਿਡਨੈਪ ਕਰਕੇ ਬਹਿ ਗਏ ਆ। ਜੇ ਕੋਈ ਉੱਨੀ ਇੱਕੀ ਹੋ ਜੇ ਤੇ ਮਾਂ ਪਿਓ ਕਾਹਦੇ ਜੋਗੇ ਰਹਿ ਜਾਣ? ਤੇ ਮੈਂ ਇਹੋ ਬੇਨਤੀ ਕਰਦਾ ਸਾਰੇ ਹੀ ਭੈਣਾਂ ਭਰਾਵਾਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਹੀ ਮਾਪਿਆਂ ਨੂੰ ਵੀ ਆਪਦੇ ਬੱਚੇ ਨੂੰ ਜੇ ਬਾਹਰ ਘੱਲਦੇ ਜੇ, ਕਿਸੇ ਗਲਤ ਬੰਦੇ ਦੇ ਚੁਗਲ 'ਚ ਨਾ ਫਸ ਜਿਓ, ਕਿਸੇ ਗਲਤ ਬੰਦੇ ਦੇ ਡਿੱਕੇ ਨਾ ਚੜ੍ਹ ਜਿਓ। ਨਾਲੇ ਤੇ ਕਈ ਰਾਂ ਘੜੀ ਦੇ ਘੁੱਸਿਆਂ ਸੌ ਕੋਹ ਤੇ ਜਾ ਪਈਦਾ, ਬੜਾ ਵੱਡਾ ਕਈ ਰਾਂ ਨੁਕਸਾਨ ਹੋ ਜਾਂਦਾ। ਇਸ ਤਰ੍ਹਾਂ ਹੀ ਬੱਚੇ ਜਿਹੜੇ ਡੌਂਕੀਆਂ ਲਾ ਕੇ ਜਾਂਦੇ ਆ, ਉਹ ਜੰਗਲਾਂ ਰਾਹੀਂ ਜਾਂਦੇ ਆ, ਕਈ ਰਾਂ ਕਈ ਬੱਚਿਆਂ ਦਾ ਭੁੱਖ ਤੇ ਨਾ ਹੀ ਦਮ ਟੁੱਟ ਜਾਂਦਾ। ਕਈ ਬੱਚਿਆਂ ਨੂੰ ਰਾਹ 'ਚ ਕਈ ਤਰ੍ਹਾਂ ਦੇ ਜਾਨਵਰ, ਸੱਪ, ਸ਼ੇਰ, ਜੰਗਲਾਂ ਰਾਹੀਂ ਜਾਣਾ। ਤੇ ਯਾਰ ਇਹਦੇ ਨਾਲੋਂ ਤਾਂ ਚੰਗਾ ਆਪਣੇ ਕੋਲ ਇੱਥੇ, ਜਿਹਦੇ ਕੋਲ ਇੱਥੇ ਰੋਟੀ ਉਹਨੂੰ ਤੇ ਜਾਣਾ ਨਹੀਂ ਚਾਹੀਦਾ। ਇੱਥੇ ਪੜ੍ਹੋ, ਮਿਹਨਤ ਕਰੋ, ਤੁਹਾਨੂੰ ਇੱਥੇ ਸਰਕਾਰ ਵਾਧੂ ਨੌਕਰੀਆਂ ਦੇਣ ਦੀ। ਹੁਣ ਛਪੰਜਾ ਹਜ਼ਾਰ ਨੌਕਰੀ ਦਿੱਤੀ ਆ, ਉਹ ਪੰਜਾਬ ਦੇ ਬੱਚੇ ਲੱਗੇ ਜਿਹੜੇ ਇੰਟੈਲੀਜੈਂਟ ਸੀ, ਉਹ ਟੈਸਟ ਕਲੀਅਰ ਕਰਕੇ ਨੌਕਰੀਆਂ ਤੇ ਲੱਗ ਗਏ ਆ। ਤੇ ਪਹਿਲੀ ਤੇ ਗੱਲ ਖਾਣੀ ਤੇ ਆਪਾਂ ਰੋਟੀ ਆ, ਦੋ ਫੁਲਕੇ ਖਾਣੇ ਇਨਸਾਨ ਨੇ ਦਿਨੇ ਤੇ ਦੋ ਰਾਤ ਨੂੰ। ਤੇ ਜੇ ਇੱਥੇ ਰੋਟੀ ਹੈਗੀ ਗੁਜ਼ਾਰੇ ਜੋਗੀ ਹੋਣੇ। ਪਟਵਾਰੀ ਸਾਹਿਬ ਇਹ ਆਪ ਨੌਕਰੀ ਕਰਦੇ ਆ, ਮੈਨੂੰ ਇਹ ਜ਼ਮੀਨ ਜਾਇਦਾਦ ਵੀ ਕਿੰਨੀ ਜ਼ਮੀਨ ਪਟਵਾਰੀ ਸਾਹਿਬ ਤੱਕ ਜ਼ਮੀਨ ਥੋੜੀ ਆ। ਚਲੋ ਜਿਵੇਂ ਤੁਹਾਡਾ ਰੋਟੀ ਚੱਲਦੀ ਆ ਵਧੀਆ, ਵੀ ਏਡੀ ਗੱਲ ਨਹੀਂ। ਜੇ ਤੁਸੀਂ ਹੁਣ ਉਹਨਾਂ ਨੂੰ ਸਿਰਫ ਬਲੈਕਮੇਲ ਕਰਨ ਤੇ ਪੱਚੀ ਲੱਖ ਰੁਪਈਆ ਪਾਤਾ, ਤੇ ਜੇ ਉਹ ਪੱਚੀ ਲੱਖ ਲਾ ਕੇ ਬੱਚੇ ਨੂੰ ਇੱਥੇ ਦੁਕਾਨ ਪਾ ਦਿੰਦੇ, ਕੋਈ ਕੋਈ ਕਾਰੋਬਾਰ ਖੋਲ ਦਿੰਦੇ। ਹੁਣ ਆਪਾਂ ਨਾਲੇ ਤਰਸਦੇ ਪਏ ਬੱਚੇ ਨੂੰ ਵੇਖਣ ਤੇ ਕਿੱਥੇ ਆਪਾਂ ਸੋਚਣ ਦੇ ਵੀ ਬੱਚਾ ਬਾਹਰ ਚੱਲ ਜੂਗਾ, ਪੱਕਾ ਹੋ ਜੂਗਾ, ਉਹ ਕਮਾਈ ਕਰੂਗਾ, ਅਗਾਂਹ ਉਹਦਾ ਵਿਆਹ ਕਰਾਂਗੇ, ਪੁੱਤ ਪੁੱਤਰ, ਤੇ ਕਿੱਥੇ ਹੁਣ ਆਪਣਾ ਦਿਲ ਐ ਕਰਨ ਦੇ ਆ, ਪਤਾ ਨਹੀਂ ਕੀ ਹੋਣਾ। ਇਹ ਬਾਪੂ ਦਾਦਾ ਆ?
ਨਹੀਂ, ਤਾਇਆ ਹੈ।
ਅੱਛਾ, ਤੁਸੀਂ ਇਹਨਾਂ ਦੇ ਪਟਵਾਰੀ ਸਾਹਿਬ ਦੇ ਵੱਡੇ ਭਰਾ ਜੀ।
ਵੱਡੇ ਭਰਾ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੀ ਤੇ ਤੁਸੀਂ ਪਟਵਾਰੀ ਸਾਹਿਬ ਦੇ,
ਰੋ।
ਅੱਛਾ ਤੁਸੀਂ ਉਹਦੇ ਬ੍ਰਦਰ ਜੀ। ਹਾਂ ਮੈਨੂੰ ਪਤਾ ਵਾ, ਮੈਂ ਤੁਹਾਨੂੰ ਤੇ ਜਾਣਦਾ, ਪਟਵਾਰੀ ਸਾਹਿਬ ਨੂੰ ਜਾਣਦਾ, ਪਰ ਤੁਸੀਂ ਇਹ ਹਾਂ ਪਰ ਤੁਸੀਂ ਇਹ ਥੋੜੀ ਜਿਹੀ ਗਲਤੀ ਕੀਤੀ, ਤੁਹਾਨੂੰ ਪਹਿਲਾਂ ਮੇਰੇ ਕੋਲ ਆਉਣਾ ਚਾਹੀਦਾ ਹੈ।
ਇਹ ਮੇਰੇ ਚਾਚੇ ਆ। ਇਹ ਮਿਸਟੇਕ ਡਰਦੇ ਨਹੀਂ ਆਏ ਬੰਦੇ।
ਤਾਂ ਇੱਕ ਹੋਰ ਮੇਰੀ ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ, ਜਦੋਂ ਕੋਈ ਇਹੋ ਜਿਹੀ ਪਰੇਸ਼ਾਨੀ ਆਵੇ ਨਾ, ਆਪਦੇ ਇਲਾਕੇ ਦੇ ਐਮਐਲਏ ਨੂੰ, ਆਪਦੇ ਇਲਾਕੇ ਦੇ ਮੰਤਰੀ ਨੂੰ, ਆਪਦੇ ਉੱਥੇ ਡੀਐਸਪੀ ਐਸਐਸਪੀ ਦਫ਼ਤਰ ਜਾ ਕੇ ਸ਼ਿਕਾਇਤ ਕਰੋ। ਇਹ ਨਾ ਕਰੋ ਵੀ ਦਫ਼ਤਰ ਪੈਸੇ ਪਾ ਦਈਏ। ਪੈਸੇ ਤੇ ਅਗਲਾ ਬਲੈਕਮੇਲਰ ਆ, ਉਹਨੂੰ ਇਹ ਵੀ ਪੈਸੇ ਦੇਤੇ ਨਾ ਹੁਣ ਹੋਰ ਗਾਂਹ ਦੇਣ, ਉਹ ਅਗਲੇ ਦਾ ਤੇ ਰਾਹ ਪੱਧਰਾ ਹੋ ਜਾਂਦਾ, ਉਹਨੂੰ ਮੂੰਹ ਪੈ ਜਾਂਦਾ। ਇਹਨਾਂ ਜਿਹੜੇ ਬਲੈਕਮੇਲਰ ਲੋਕ ਨੇ, ਇਹੋ ਜਿਹੇ ਫਰੌਤੀਆਂ ਮੰਗਣ ਵਾਲੇ, ਜੇ ਆਪਾਂ ਇਹਨਾਂ ਨੂੰ ਅੱਗੋਂ ਸਖਤ ਹੋ ਕੇ ਟੱਕਰਾਂਗੇ, ਹੁਣ ਵੀ ਪਰਚਾ ਹੀ ਕਰਾਇਆ, ਇਹੋ ਪਰਚਾ ਪਹਿਲਾਂ ਹੋ ਜਾਂਦਾ। ਹੁਣ ਪੈਂਤੀ ਲੱਖ ਇਹ ਦੱਸਣ ਦੇ ਵੀ ਰਟੌਲਾਂ ਵਾਲਿਆਂ ਪਾਤਾ, ਪੱਚੀ ਲੱਖ ਇਹਨਾਂ ਪਾਤਾ, ਉਹਨਾਂ ਸੱਠ ਲੱਖ ਇਹਨਾਂ ਦੋ ਮੁੰਡਿਆਂ ਤੋਂ ਲੈ ਲਿਆ, ਤੇ ਉਹਨਾਂ ਨੂੰ ਤਾਂ ਆਪੇ ਮੂੰਹ ਪੈਣਾ ਵੀ ਗਾਂਹ ਫੇਰ ਕਿਡਨੈਪ ਕਰੀਏ ਤੇ ਗਾਂਹ ਫੇਰ ਇਸੇ ਤਰ੍ਹਾਂ ਪੈਸੇ ਲਈਏ। ਮੇਰੀ ਇਹੋ ਬੇਨਤੀ ਆ ਸਾਰਿਆਂ ਨੂੰ, ਜੇ ਕੋਈ ਇਹੋ ਜਿਹਾ ਕਿਸੇ ਨਾਲ ਕੋਈ ਧੱਕੇਸ਼ਾਹੀ ਕਰਦਾ, ਕੋਈ ਕਿਸੇ ਨਾਲ ਕਾਨੂੰਨ ਨੂੰ ਹੱਥ 'ਚ ਲੈ ਕੇ ਕੋਈ ਵੀ ਗਲਤ ਕੰਮ ਕਰਦਾ, ਗਲਤ ਕਾਰਵਾਈ ਕਰਦਾ, ਤੇ ਤੁਸੀਂ ਆਪਦੇ ਇਲਾਕੇ ਦੇ ਐਮਐਲਏ ਮੰਤਰੀ, ਆਪਦੇ ਇਲਾਕੇ ਦੇ ਜ਼ਿਲ੍ਹੇ ਦੇ ਐਸਐਸਪੀ ਡੀਐਸਪੀ ਨਾਲ ਸੰਪਰਕ ਕਰੋ। ਐਵੇਂ ਨਾ ਲੋਕਾਂ ਦੀਆਂ ਜਿਹੜੀਆਂ ਗਿੱਦੜ ਭਭਕੀਆਂ ਉਹਨਾਂ ਤੋਂ ਡਰਦੇ ਐਵੇਂ ਪੈਸੇ ਪਾਈ ਜਾਓ। ਹੁਣ ਇਹਨਾਂ ਪੈਸੇ ਪਾ ਵੀ ਦਿੱਤੇ ਆ ਤੇ ਮੁੰਡਾ ਤੇ ਅਜੇ ਵੀ ਨਹੀਂ ਛੱਡਣ ਦੇ, ਹੁਣ ਫੇਰ ਕੁੱਟ ਮਾਰ ਕੇ ਉਹਦੀ ਜਾਂ ਵੀਡੀਓ ਪਾਉਂਦੇ ਆ ਵੀ ਇੰਨੇ ਲੱਖ ਹੋਰ ਪਾਓ। ਇਸ ਕਰਕੇ ਇਹੋ ਬੇਨਤੀ ਆ ਵੀ ਪਹਿਲੀ ਤੇ ਗੱਲ ਸਹੀ ਬੰਦੇ ਰਾਹੀਂ ਆਪਦਾ ਕੰਮ ਕਰੋ, ਦੂਜੀ ਗੱਲ ਜੇ ਕਿਤੇ ਬਿਪਤਾ ਬਣ ਜਾਂਦੀ ਆ, ਉਹ ਬਿਪਤਾ ਦੇ ਵਿੱਚ ਹੋਰ ਪੈਸੇ ਪਾ ਕੇ ਹੋਰ ਨਾ ਬਿਪਤਾ ਦੇ ਸ਼ਿਕਾਰ ਬਣੋ।